ਪੰਜਾਬ ਪੁਲਿਸ ਦੇ ਵਿੱਚ?
ਹਾਂਜੀ।
ਤੇ ਆਪਾਂ ਗੱਡੀ ਮਾਰ ਕੇ ਭਜਾ ਸਕਦੇ ਹਾਂ ਫਿਰ?
ਵੀਰ ਜੀ, ਮੈਂ ਤੇ ਭਜਾਈ ਨਹੀਂ ਗੱਡੀ, ਭਜਾਉਣ ਵਾਲਾ ਕੋਈ ਚੱਕਰ ਹੀ ਨਹੀਂ।
ਗੱਡੀ ਦੇ ਵਿੱਚ ਘਰੇ ਲੱਗੀ ਗੱਡੀ, ਅਸੀਂ ਸਾਈਡ ਕਰਾਉਣੇ। ਮੈਂ ਤਦ ਕਰਕੇ ਤੈਨੂੰ ਆਖਣਾ ਵੀ ਬਾਈ ਕਾਰ ਥੋੜੀ ਸਾਈਡ ਕਰ ਲਓ ਪਲੀਜ਼।
ਕਾਊਂਟਰ ਤੇ ਖਲੋ ਕੇ ਇੱਕੋ ਦਮ ਭਾਜੀ ਬੰਬ ਫਟਣ ਵਰਗੀ ਆਵਾਜ਼ ਆਈ, ਬੰਦਾ ਉੱਡਿਆ ਇੱਕ ਉੱਡ ਕੇ, ਤੇ ਇਹ ਵੀਰ ਨੇ ਕੀ ਕੀਤਾ, ਗੱਡੀ ਨੱਪਦੀ ਇੱਕ ਟਾਈਮ ਤੇ।
ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਦੇ ਨਜ਼ਦੀਕ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਇੱਕ ਪੁਲਿਸ ਮੁਲਾਜ਼ਮ ਨੇ ਸ਼ਰਾਬ ਪੀ ਕੇ ਐਕਸੀਡੈਂਟ ਕਰ ਦਿੱਤਾ ਤੇ ਫਿਰ ਉਸ ਤੋਂ ਬਾਅਦ ਭੱਜਣ ਦੀ ਕੋਸ਼ਿਸ਼ ਕੀਤੀ। ਅੰਮ੍ਰਿਤਸਰ ਦੇ ਵਿੱਚ ਦੇਰ ਰਾਤ ਰੇਲਵੇ ਸਟੇਸ਼ਨ ਦੇ ਕੋਲ ਵੀਡੀਓ ਕੋਚ ਬੱਸਾਂ ਦੇ ਮਾਲਕ ਨੂੰ ਇੱਕ ਸ਼ਰਾਬੀ ਪੁਲਿਸ ਮੁਲਾਜ਼ਮ ਵੱਲੋਂ ਆਪਣੀ ਗੱਡੀ ਹੇਠਾਂ ਦਿੱਤਾ। ਦੱਸਿਆ ਜਾ ਰਿਹਾ ਹੈ ਜ਼ਖਮੀ ਵਿਅਕਤੀ ਸਤਗੁਰ ਟਰੈਵਲ ਦਾ ਮਾਲਕ ਹੈ। ਪਿੱਛੋਂ ਆ ਰਹੇ ਇੱਕ ਸਵਿਫਟ ਕਾਰ ਨੇ, ਜਿਸ ਵਿੱਚ ਸ਼ਰਾਬੀ ਵਿਅਕਤੀ ਸੀ ਜੋ ਕਿ ਪੁਲਿਸ ਮੁਲਾਜ਼ਮ ਸੀ, ਉਸਨੇ ਉਸ ਨੂੰ ਆਪਣੀ ਕਾਰ ਹੇਠਾਂ ਦੇਣ ਦੀ ਕੋਸ਼ਿਸ਼ ਕੀਤੀ, ਜਿਸ ਦੇ ਚੱਲਦੇ ਮੌਕੇ ਤੇ ਹੀ ਲੋਕਾਂ ਨੇ ਉਸ ਪੁਲਿਸ ਮੁਲਾਜ਼ਮ ਨੂੰ ਕਾਬੂ ਕਰ ਲਿਆ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਚਸ਼ਮਦੀਦ ਗਵਾਹ ਨੇ ਦੱਸਿਆ, ਸਵਿਫਟ ਕਾਰ ਜੋ ਕਿ ਪਿੱਛੇ ਤੋਂ ਆ ਰਹੀ ਸੀ ਬਹੁਤ ਸਪੀਡ ਦੇ ਵਿੱਚ ਸੀ, ਉਸ ਵੱਲੋਂ ਸੜਕ ਤੇ ਖੜੇ ਸਤਗੁਰ ਟਰੈਵਲ ਦੇ ਮਾਲਕ ਅਤੁਲ ਕੁਮਾਰ ਨੂੰ ਆਪਣੀ ਗੱਡੀ ਨਾਲ ਟੱਕਰ ਮਾਰ ਕੇ ਆਪਣੇ ਹੇਠਾਂ ਦੇਣ ਦੀ ਕੋਸ਼ਿਸ਼ ਕੀਤੀ, ਜਿਸ ਦੇ ਚੱਲਦੇ ਅਤੁਲ ਕੁਮਾਰ ਗੰਭੀਰ ਰੂਪ ਤੋਂ ਜ਼ਖਮੀ ਹੋ ਗਿਆ, ਜਿਸ ਨੂੰ ਦੇਖਦੇ ਹੋਏ ਪਾਸ ਖੜੇ ਲੋਕਾਂ ਨੇ ਬੜੀ ਮੁਸ਼ਕਲ ਦੇ ਨਾਲ ਬਚਾਇਆ ਤੇ ਉਸ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ। ਉੱਥੇ ਹੀ ਗੱਡੀ ਦੇ ਡਰਾਈਵਰ ਨੂੰ ਮੌਕੇ ਤੇ ਹੀ ਕਾਬੂ ਕਰ ਲਿਆ ਗਿਆ, ਜਿਸ ਨੂੰ ਪੁਲਿਸ ਬੁਲਾ ਕੇ ਉਸ ਦੇ ਹਵਾਲੇ ਕਰ ਦਿੱਤਾ ਗਿਆ। ਇਸ ਮੌਕੇ ਘਟਨਾ ਵਾਲੀ ਥਾਂ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਨੂੰ ਸੂਚਨਾ ਮਿਲੀ ਸੀ ਤੇ ਅਸੀਂ ਮੌਕੇ ਤੇ ਪਹੁੰਚ ਗਏ ਹਾਂ।
ਨੇ ਟਰੈਵਲ ਹੈਗੀ ਆ ਸਾਈ ਟਰੈਵਲ, ਤੇ ਇਹ ਵੀਰ ਸਾਡੇ ਸਤਿਗੁਰੂ ਟਰੈਵਲ ਦੇ ਹੀ ਬੰਦੇ ਨੇ, ਅਤੁਲ ਵੀਰ ਜੀ, ਤੇ ਇਹਨਾਂ ਨੇ ਨਾ ਨਿਕਲ ਰਹੇ, ਕ੍ਰੋਸ ਕਰ ਰਹੇ ਸੀ। ਬੱਸਾਂ ਬੜੀਆਂ ਟੇਢੀਆਂ ਲੱਗਦੀਆਂ ਇੱਥੇ, ਲక్ష్ਮੀ ਵਾਲਿਆਂ ਦੀਆਂ, ਇੰਟਰਸਿਟੀ ਦੀਆਂ ਤੇ ਆਪਣੀਆਂ ਹੋਰ ਆ ਕੇ ਇੱਥੇ ਗੱਡੀਆਂ ਟੇਢੀਆਂ ਲੱਗਦੀਆਂ ਮੌਕੇ ਤੇ, ਠੀਕ ਹੈ ਜੀ। ਤੇ ਇਹ ਗੱਡੀ ਕਵਰ ਕਰ ਰਹੇ ਤੇ ਪਿੱਛੋਂ ਸਵਿਫਟ ਆਈ ਬੜੀ ਤੇਜ਼। ਮੈਂ ਆਪਣੇ ਕਾਊਂਟਰ ਤੇ ਖੜਾ ਸੀ, ਮੈਂ ਕਾਊਂਟਰ ਤੇ ਖਲੋ ਕੇ ਇੱਕੋ ਦਮ ਭਾਜੀ ਬੰਬ ਫਟਣ ਵਰਗੀ ਆਵਾਜ਼ ਆਈ, ਬੰਦਾ ਉੱਡਿਆ ਇੱਕ ਉੱਡ ਕੇ, ਤੇ ਇਹ ਵੀਰ ਨੇ ਕੀ ਕੀਤਾ, ਗੱਡੀ ਨੱਪਦੀ ਇੱਕ ਟਾਈਮ ਤੇ, ਤੇ ਆਪਾਂ ਉੱਥੋਂ ਭੱਜੇ ਆਏ ਆ ਦੋ ਜਣੇ। ਉਹ ਵੀਰ ਅੱਧਾ ਸ਼ੀਸ਼ਾ ਥੱਲੇ ਸੀ ਤੇ ਇਹਨੇ ਉਹ ਬੰਦਾ ਥੱਲੇ ਲੰਮੇ ਪਿਆ ਸਾਡਾ, ਇਹਨੇ ਨਹੀਂ ਵੇਖਿਆ ਕਿ ਬੰਦਾ ਥੱਲੇ ਆ ਜਾਂ ਨਹੀਂ ਹੈ, ਇਹਨੇ ਐਕਸੀਲੇਟਰ ਤੇ ਪੈਰ ਦਿੱਤਾ, ਬਾਏ ਚਾਂਸ ਵੀਰ ਰੱਬ ਵੱਲੋਂ ਮੈਂ ਕੀ ਹੀ ਹੱਥ ਪੈ ਗਿਆ ਚਾਬੀ ਤੇ ਗੱਡੀ ਉੱਥੇ ਲੌਕ ਹੋ ਗਈ। ਨਹੀਂ ਤੇ
ਲੱਗਦਾ ਕਿ ਨਾ ਪੰਜਾਬ ਪੁਲਿਸ ਹੀ ਇਹੋ ਜਿਹੇ ਕੰਮ ਕਰੇਗੀ ਤੇ ਫਿਰ ਕੀ ਕਰੇਗੀ?
ਭਾਜੀ ਪੰਜਾਬ ਪੁਲਿਸ ਦਾ ਇੱਕ ਬੰਦਾ ਜਿਹੜਾ ਆਇਆ, ਹਾਂ, ਇੱਕ ਬੰਦਾ ਆਇਆ ਡਾਤਾ, ਇੱਕ ਨੇ ਐਂਟੀ ਵਧੀਆ ਆ ਕੇ ਕ੍ਰਿਮੀਨਲ ਨੂੰ ਜਿਹੜਾ ਮੌਕੇ ਤੇ ਆ ਕੇ ਡੱਕਿਆ, ਵੀਰ ਨੇ ਡੱਕਿਆ, ਨਹੀਂ ਤੇ ਉਹ ਨਿਕਲ ਚੱਲਾ ਸੀ।
ਨਹੀਂ, ਪੰਜਾਬ ਪੁਲਿਸ ਦਾ ਜਿਹੜਾ ਗੱਡੀ
ਆਪਾਂ ਤੇ ਚਾਬੀ ਫੜ ਕੇ ਆਪਣੇ ਬੰਦੇ ਨੂੰ ਵੇਖਣ ਲੱਗ ਕੇ ਘਾਬਰ ਗਏ ਕਿ ਬੰਦਾ ਉੱਠਦਾ ਹੀ ਨਹੀਂ ਪਿਆ ਸੀ ਮੌਕੇ ਤੇ। ਪਰ ਜੇ ਇਹ ਹਾਲ ਰਹੂਗਾ ਵੀਰ ਜੀ ਫਿਰ ਤੇ ਬੱਲੇ ਬੱਲੇ ਪੰਜਾਬ ਦੀ ਵੈਸੇ ਹੀ ਚੱਲ ਰਹੀ ਵੀਰ।
ਬਾਈ ਮੇਰਾ ਨਾਮ ਜਸਕੀਰਤ ਸਿੰਘ ਆ।
ਕੀ ਗੱਲ ਹੋਈ
ਬਾਈ? ਇੱਥੇ ਨਾ ਲਾਈਵ ਇੱਕ ਐਕਸੀਡੈਂਟ ਹੋਇਆ ਵਾ, ਸਵਿਫਟ ਕਾਰ ਇੱਥੇ ਲੱਗੀ ਆ ਪਿੱਛੇ ਆੜੀ, ਠੀਕ ਆ। ਇਹ ਵੀਰ ਹੁਣੀ ਨਾ ਆ ਇੱਕ ਬੰਦਾ ਵਿੱਚ ਹੋਇਆ ਵਾ, ਦੋ ਬੈਠੇ ਆ, ਠੀਕ ਆ। ਇਹ ਨਾ ਇੱਕ ਵੀਰੇ ਹੈਗਾ ਉੱਥੇ ਹਸਪੀਟਲ ਵੀਰ ਨੂੰ ਐਡਮਿਟ ਕਰਾਉਣ ਲੱਗੇ ਆ, ਉਹਦਾ ਐਕਸੀਡੈਂਟ ਕਰਕੇ ਨਾ ਇਹ ਵੀਰ ਭੱਜਣ ਲੱਗਾ ਸੀਗਾ ਇੱਥੋਂ, ਤੇ ਮੌਕੇ ਤੇ ਲੋਕਾਂ ਨੇ ਇਹਨੂੰ ਖਿਲਾਰਿਆ ਤੇ ਮੈਂ ਆ ਕੇ ਇਹਨੂੰ ਕ੍ਰਿਮੀਨਲ ਨੂੰ ਕੈਚ ਕਰਨਾ। ਹਾਂਜੀ।
ਤੁਸੀਂ ਮੈਨੂੰ ਕਿਹਾ ਐਕਸੀਡੈਂਟ ਪਿੱਛੇ
ਮੈਂ ਬਾਈ ਇੰਨੀ ਗੱਲ ਆਖੀ, ਜੇ ਤੁਹਾਨੂੰ ਗੁੱਸਾ ਲੱਗਾ ਮੈਂ ਸੌਰੀ ਕਹਿੰਦਾ।
ਨਹੀਂ ਨਹੀਂ, ਤੁਸੀਂ ਕਿਹਾ ਕਿ ਨਾਮ ਮੈਂ ਵੇਖ ਲੈਣਾ ਤੁਹਾਨੂੰ ਬਾਅਦ ਚੋਂ।
ਮੈਂ ਬਾਈ ਇਹ ਗੱਲ ਆਖੀ ਸੀ, ਉਸਤਾਦ ਗੱਲ ਸੁਣੋ, ਮੈਂ ਤੁਹਾਨੂੰ ਇਹ ਗੱਲ ਆਖੀ ਬਾਈ ਸੜਕ ਵਗਦੀ ਪਈ ਆ, ਠੀਕ ਹੈ, ਲੋਕਾਂ ਦਾ ਵੀ ਹੁਣ ਵੇਖ ਸਕਦੇ ਤੁਸੀਂ ਇਕੱਠ। ਮੈਂ ਤੁਹਾਨੂੰ ਇਹ ਚੀਜ਼ ਆਖਿਆ ਸੀਗਾ ਕਿ ਬਾਈ ਐਕਟਿਵਾ ਸਾਈਡ ਕਰ ਲਓ, ਕੋਈ ਪ੍ਰੋਬਲਮ ਨਾ ਕ੍ਰੀਏਟ ਹੋਵੇ।
ਜਿੱਥੇ ਤੁਹਾਡੀ ਗੱਡੀ ਲੱਗੀ ਮੇਰੀ ਨਾਲ ਉੱਥੇ ਲੱਗੀ, ਮੈਂ ਕਿ ਬਾਹਰ ਤੇ ਨਹੀਂ ਲਗਾਈ ਭਾਜੀ।
ਉਹ ਮੈਂ ਬਾਈ ਤੇ ਕਰਕੇ ਆਖਿਆ ਸੀਗਾ, ਦੇਖ ਹੁਣ ਮੇਰੀ ਤਾਂ ਇਕੱਲੀ ਬਾਈਕ ਖਲੋਤੀ, ਠੀਕ ਹੈ, ਮੈਂ ਸਾਈਡ ਤੇ ਕਰਨੀ, ਹੁਣ ਪਿੱਛੋਂ ਯਾਰ ਇੰਨੇ ਵਾ ਲੋਕ ਆਉਂਦੇ ਆ, ਜਿੱਦਾਂ ਆਹ ਵੀਰੇ ਦਾ ਐਕਸੀਡੈਂਟ ਹੋਇਆ ਉੱਦਾਂ।
ਉਹ ਗੱਡੀ ਵੀ ਤੇ ਲੱਗੀ ਵਿੱਚ ਘਰ ਹੀ।
ਉਸਤਾਦ ਗੱਲ ਸੁਣ, ਗੱਡੀ ਦੇ ਵਿੱਚ ਘਰੇ ਲੱਗੀ ਗੱਡੀ, ਅਸੀਂ ਸਾਈਡ ਕਰਾਉਂਦੇ, ਮੈਂ ਤਦ ਕਰਕੇ ਤੈਨੂੰ ਆਖਣ ਵੀ ਬਾਈ ਕਾਰ ਥੋੜੀ ਸਾਈਡ ਕਰ ਲਓ ਪਲੀਜ਼, 2 ਮਿੰਟ ਦੀ ਗੱਲ ਆ, ਠੀਕ ਹੈ। ਬਾਕੀ ਕੋਈ ਵੀ ਇਹੋ ਜਿਹੀ ਗੱਲ ਨਹੀਂ ਹੈਗੀ, ਮੈਂ ਤੁਹਾਨੂੰ ਉਹ ਮੋਟੋ ਦੇ ਨਾਲ ਨਹੀਂ ਆਖਿਆ। ਹਾਂਜੀ, ਮੈਂ ਤੁਹਾਨੂੰ ਸਿਰਫ ਇਹ ਕਰਕੇ ਆਖਣ ਕਿ ਪਿੱਛੋਂ ਸੜਕ ਵਗਦੀ ਆਉਂਦੀ ਆ।
ਕੀ ਨਾਮ ਹੈ ਜਿਹੜਾ ਡਰਾਈਵਰ ਹੈਗਾ ਜਿਹੜਾ ਫੜਿਆ ਗਿਆ?
ਡਰਾਈਵਰ ਦਾ ਵੀਰੇ ਇੱਕ ਮਿੰਟ ਨਾਮ ਇਹਦਾ ਕਨਫਰਮ ਕਰਿਓ ਯਾਰ, ਮੈਨੂੰ ਨਾਮ ਕਨਫਰਮ ਨਹੀਂ ਹੈਗਾ।
ਦੱਸ ਦਿੰਦੇ ਆ।
ਨਾਮ ਤੁਹਾਡਾ ਦੱਸ ਦਿੰਦੇ ਹੋਣੇ ਬਾਈ। ਜਰਮਨਪ੍ਰੀਤ ਸਿੰਘ ਨਾਂ ਆ ਬਾਈ ਦਾ, ਅੰਮ੍ਰਿਤਸਰ ਦਾ ਰਹਿਣ ਵਾਲਾ ਨਾ,
ਤਰਨਤਾਰਨ ਦਾ।
ਤਰਨਤਾਰਨ ਦਾ ਰਹਿਣ ਵਾਲਾ ਵੀਰੇ।
ਤੇ ਇੱਥੇ ਕੀ ਕਰਨ ਦਿਆ ਸੀ ਇਹ?
ਇਹ ਲਾਈਵ ਆਪਣੀ ਕਾਰ ਲੈ ਕੇ ਆਉਂਦਾ ਸੀਗਾ, ਇਹ ਵੇਹ ਤੇ ਥਾਣੀ ਜਾਂਦਾ ਸੀ ਕਿਤੇ, ਠੀਕ ਹੈ, ਸਡਨ।
ਤਰਨ ਤਾਰਨ ਤਰਨ ਤਾਰਨ ਤੇ ਇੱਧਰ ਪੈਂਦਾ ਨਹੀਂ ਤੇ ਇਹ ਕਿੱਧਰ ਕਰਨ ਦਿਆ ਫਿਰ?
ਇੱਕ ਮਿੰਟ, ਇਹਨੂੰ ਫਲੋਰ ਫਲੋਰ ਬਾਹਰ ਆ,
ਬਾਹਰ ਆ ਪ੍ਰਧਾਨ, ਉਧਰ ਹੋ ਯਾਰ।
ਬਾਹਰ ਆ ਬਾਈ, ਬਾਹਰ ਆ, ਤੂੰ ਬਹਿ ਅੰਦਰ ਹੋ ਕੇ ਬਹਿ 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 ਵੀਰ। ਤੁਹਾਡੇ ਸਾਹਮਣੇ ਆ ਬਾਈ, ਹੁਣ ਕੀ ਕਰਨ ਆਏ ਹੋ ਇੱਥੇ?
ਮੈਂ ਵੀਰ ਜੀ ਡਿਊਟੀ ਤੇ ਆਇਆ ਮੁਲਾਜ਼ਮ।
ਡਿਊਟੀ ਕਿੱਥੇ ਆ?
ਹਰਭਜਨ ਸਿੰਘ ਜੀਟੀਓ ਨਾਲ, ਜੀਟੀਓ ਸਾਹਿਬ ਨਾਲ ਮੰਤਰੀ।
ਹੈਂ?
ਹਾਂਜੀ ਹਾਂ ਹਾਂ ਹਾਂਜੀ।
ਅੱਛਾ, ਮਜੀਠੀਆ ਸਾਹਿਬ ਦੇ ਨਾਲ ਹੀ ਡਿਊਟੀ ਆ, ਠੀਕ ਆ।
ਕਿੱਥੇ ਭਾਜੀ ਕੰਮ ਕਰਦੇ ਤੁਸੀਂ?
ਹੁਣ ਬਾਈ
ਮੈਂ ਜੌਬ ਕਰਦਾ ਵੀਰੇ, ਜੌਬ ਕਰਦਾ ਮੈਂ ਪੰਜਾਬ ਪੁਲਿਸ।
ਕਿੱਥੇ ਕੰਮ ਕਰਦੇ? ਪੰਜਾਬ ਪੁਲਿਸ ਦੇ ਵਿੱਚ? ਤੇ ਆਪਾਂ ਗੱਡੀ ਮਾਰ ਕੇ ਭਜਾ ਸਕਦੇ ਹਾਂ ਫਿਰ?
ਹਾਂਜੀ। ਵੀਰ ਜੀ ਮੈਂ ਤੇ ਭਜਾਈ ਨਹੀਂ ਗੱਡੀ, ਭਜਾਉਣ ਵਾਲਾ ਕੋਈ
ਭਾਜੀ ਨੱਪਤਾ ਹੀ ਇਹਨਾਂ ਨੇ
ਅੱਛਾ, ਤੇ ਕਿੰਨੇ
ਚੱਕਰ ਹੀ ਨਹੀਂ।
ਬੰਦਾ ਪੂਰਾ ਥੱਲੇ।
ਭਾਜੀ ਇੱਕ ਮਿੰਟ ਭਾਜੀ, ਕਿੱਥੋਂ ਫਿਰ ਉਹਨਾਂ ਨੇ ਫਿਰ ਕਿਉਂ ਫੜਿਆ ਤੁਹਾਨੂੰ ਲੋਕਾਂ ਨੇ ਫਿਰ?
ਹਾਂਜੀ। ਨਹੀਂ ਮੈਂ ਤੇ ਵੀਰ ਜੀ ਗੱਡੀ ਰੁਕ ਗਈ ਸੀ, ਗੱਡੀ ਭਜਾਉਣ ਵਾਲਾ ਕੋਈ ਚੱਕਰ ਹੀ ਨਹੀਂ ਹੈਗਾ।
ਤੇ ਫਿਰ ਸ਼ੀਸ਼ਾ ਕਿੱਦਾਂ ਟੁੱਟ ਗਿਆ ਫਿਰ ਤੁਹਾਡਾ?
ਸ਼ੀਸ਼ਾ ਤੇ ਚਲੋ ਮਤਲਬ ਇਹ ਟੁੱਟ ਗਈ, ਪਰ ਮੈਂ ਗੱਡੀ ਭਜਾਉਣ ਵਾਲਾ ਨਹੀਂ ਸੀ ਮੈਂ ਤੇ।
ਮੁਲਾਜ਼ਮ ਕਿੱਥੇ ਤੁਸੀਂ?
ਹਾਂਜੀ, ਇੱਥੇ ਪੰਜ ਮਾਲ ਮੰਡੀ, ਮਾਲ ਮੰਡੀ ਚ ਹਾਂਜੀ।
ਕਿੱਥੇ ਮੁਲਾਜ਼ਮ ਤੁਸੀਂ? ਹਾਂਜੀ, ਦਿਹਾਤੀ ਚ। ਕੀ ਆਪਣਾ ਬੈੱਡ ਨੰਬਰ?
ਹਾਂਜੀ, 603, 603 ਜਰਮਨਪ੍ਰੀਤ ਸਿੰਘ।
ਬੈੱਡ ਨੰਬਰ ਕੀ ਹੈ ਆਪਣਾ ਨਾਮ? ਹਾਂਜੀ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi.